ਹੋ ਘਰ ਦਾ ਰਸੋਈਆ ਗੰਗੂ ਰੰਗ ਸੀ ਵਟਾ ਗਿਆ, ਕੋਮਲ ਫੁੱਲਾਂ ਦੀ ਜੋੜੀ ਕੈਦ ਜੋ ਕਰਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਛੋਟਾ ਸੱਤ ਸਾਲਾਂ ਦਾ ਤੇ ਵੱਡਾ ਨੌ ਸਾਲਾਂ ਦਾ, ਜਿਗਰਾ ਕਮਾਲ ਸੀ ਗੋਬਿੰਦ ਦਿਆ ਲਾਲਾਂ ਦਾ। ਨੀਹਾਂ ਦੀਆਂ ਇੱਟਾਂ ਖੂਨ ਰੰਗੀਆਂ, ਵੇਖ ਕੇ ਲਾਲਾਂ ਨੂੰ ਘਬਰਾ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਹੋ ਘਰ ਦਾ ਰਸੋਈਆ ਗੰਗੂ ਰੰਗ ਸੀ ਵਟਾ ਗਿਆ, ਕੋਮਲ ਫੁੱਲਾਂ ਦੀ ਜੋੜੀ ਕੈਦ ਜੋ ਕਰਾ ਗਿਆ। ਉਹ ਘਰ ਦਾ ਰਸੋਈਆ ਗੰਗੂ ਰੰਗ ਸੀ ਵਟਾ ਗਿਆ, ਕੋਮਲ ਫੁੱਲਾਂ ਦੀ ਜੋੜੀ ਕੈਦ ਜੋ ਕਰਾ ਗਿਆ। ਪੰਛੀ ਇਨਸਾਨ ਤੇ ਹਵਾਵਾਂ ਵੀ ਰੋ ਰੋ ਕੇ ਜਮਾ ਕੁਰਲਾ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਹੋ ਸਿਰ ਲੈਂਦਾ ਲੈ ਜੇ ਪਰ ਝੁਕਣਾ ਨਹੀਂ ਜਾਣਦੇ, ਮੌਤ ਨੂੰ ਡਰਾਉਂਦੇ ਮੂਹਰੇ ਮੌਜਾਂ ਦੇਖੇ ਮਾਣਦੇ। ਹੋ ਸਿਰ ਰਹਿੰਦਾ ਲੈ ਜੇ ਪਰ ਝੁਕਣਾ ਨਹੀਂ ਜਾਣਦੇ, ਮੌਤ ਨੂੰ ਡਰਾਉਂਦੇ ਮੂਹਰੇ ਮੌਜਾਂ ਦੇਖੇ ਮਾਣਦੇ। ਸੀ ਗੂੰਦੇ ਜੈਕਾਰੇ ਸਰਹੰਦ 'ਚ, ਗੂੰਦੇ ਜੈਕਾਰੇ ਸਰਹੰਦ 'ਚ, ਜਿੰਦਾਂ ਨਿੱਕੀਆਂ ਦੋ ਨੀਹਾਂ 'ਚ ਸਮਾ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਸੁੱਕੀ ਬੜ ਰੁੱਖਾ ਝੰਡੇ ਪੰਥ ਦੇ ਚਲਾ ਗਏ, ਖੇਡਣ ਦੀ ਉਮਰ ਨੂੰ ਕੌਮ ਲੇਖੇ ਲਾ ਗਏ। ਸੁੱਖੀ ਬੜ ਰੁੱਖਾ ਝੰਡੇ ਪੰਥ ਦੇ ਚਲਾ ਗਏ, ਖੇਡਣ ਦੀ ਉਮਰ ਨੂੰ ਕੌਮ ਲੇਖੇ ਲਾ ਗਏ। ਚਿੱਟੀਆਂ ਦਿਨਾਂ 'ਚ ਰਾਤਾਂ ਕਾਲੀਆਂ, ਚਿੱਟਿਆਂ ਦਿਨਾਂ 'ਚ ਰਾਤਾਂ ਕਾਲੀਆਂ, ਬਣ ਕੇ ਕਹਿਰ ਦੇਖ ਛਾ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਨਿੱਕੇ ਨਿੱਕੇ ਲਾਲ ਦੇਖ ਨੀਹਾਂ 'ਚ ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਮੌਤ ਨੂੰ ਤਰੇਲੀਆਂ ਸੀ ਆ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।